ਕਿ ਬੇਟਾ ਇਹ ਕੱਲ ਦੀ ਗੱਲ ਹੈ ਕੱਲ ਜਦੋਂ ਸਾਨੂੰ ਸਾਡੀ ਟੀਮ ਦੇ ਹੱਥੋਂ ਇੱਕ ਲੈਟਰ ਲੱਗਾ ਜਿਹਦੇ 'ਚ ਸੱਦਾ ਪੱਤਰ ਵਗੈਰਾ ਉੱਥੇ ਪਬਲਿਕ ਨੂੰ ਦਿੱਤੇ ਹੋਏ ਸੀਗੇ ਜੇ ਤੇ ਇਹਨਾਂ ਨੇ ਡਾਕੂਮੈਂਟਰੀ ਰਿਲੀਜ਼ ਕਰਨੀ ਹੈ ਜਾਂ ਉਹਦਾ ਕੋਈ ਵੀ ਪਾਰਟ ਜਨਤਾ ਦੇ ਸਾਹਮਣੇ ਰੱਖਣਾ ਹੈ ਤਾਂ ਜਦੋਂ ਵੀ ਸਾਨੂੰ ਪਤਾ ਲੱਗਿਆ ਵੀ ਸਾਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ ਹੈ ਤਾਂ ਅਸੀਂ ਸ਼ੁਰੂ ਤੋਂ ਹੀ ਇਹਨਾਂ ਚੀਜ਼ਾਂ ਦਾ ਵਿਰੋਧ ਕਰਦੇ ਹਾਂ ਚਾਹੇ ਕੋਈ ਬੁੱਕ ਲਿਖਦਾ ਹੈ ਚਾਹੇ ਕੋਈ ਡਾਕੂਮੈਂਟਰੀ ਬਣਾਉਂਦਾ ਹੈ ਔਰ ਉਹ ਵੀ ਇਨਵੈਸਟੀਗੇਸ਼ਨ ਦੇ ਨਾਲ ਸੰਬੰਧਿਤ ਹੈ ਜਿਹੜੀ ਤਾ ਉਹਦੇ ਲਈ ਅਸੀਂ ਹਮੇਸ਼ਾ ਹੀ ਗੁਰੇਜ਼ ਕਰਦੇ ਹਾਂ ਕਿ ਜਦ ਤੱਕ ਜਿਹੜਾ ਇਹ ਟ੍ਰਾਇਲ ਕੋਰਟ ਦੇ ਵਿੱਚ ਚੱਲੀ ਜਾਂਦਾ ਹੈ ਤਾਂ ਸਾਨੂੰ ਲੱਗਦਾ ਹੈ ਵੀ ਇਹ ਸਾਡੇ ਜਿਹੜੀ ਸੋਸ਼ੀਅਨ ਨੂੰ ਸਜ਼ਾ ਦਵਾਉਣ ਦੇ ਵਿੱਚ ਕੋਈ ਨਾ ਕੋਈ ਵਿਘਨ ਪਾ ਸਕਦੇ ਆ ਕੋਈ ਨਾ ਕੋਈ ਈਦਾਂ ਦਾ ਸ਼ਰੂਫ ਆਇਆ ੜ ਸਕਦੇ ਜਿਹਦੇ ਨਾਲ ਸਾਡਾ ਟ੍ਰਾਇਲ ਪ੍ਰਭਾਵਤ ਹੋ ਸਕਦਾ ਤਾਂ ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰੀ ਸੀ ਵੀ ਕਿਰਪਾ ਕਰਕੇ ਇਹਨਾਂ ਨੂੰ ਤਦ ਤੱਕ ਰੋਕਿਆ ਜਾ ਵੀ ਜਦ ਤੱਕ ਮਾਨਯੋਗ ਅਦਾਲਤ ਦੇ ਟ੍ਰਾਇਲ ਕੰਪਲੀਟ ਨਹੀਂ ਹੋਇਆ ਅਗਲਾ ਕੀ ਰੁਕ ਰਹਾਂਗਾ ਜੇ 11 ਤਰੀਕ ਨੂੰ ਨਹੀਂ ਹਟਦੇ ਰਿਲੀਜ਼ ਕਰਨ ਦੀ ਕੋਸ਼ਿਸ਼ ਕਰਦੇ ਤਾਂ ਕੀ ਰੁਕ ਰਹਿਗਾ ਬਿਲਕੁਲ ਵੀ ਅਗਲਾ ਰੁਕਤਾ ਇਹੀ ਇਹ ਵੀ ਜੋ ਜਿੰਨਾ ਇੱਕ ਸਾਡੇ ਸੰਵਿਧਾਨ ਦੇ ਬਤਾਵ ਕਿ ਜਿੰਨਾ ਕ ਕਾਨੂੰਨ ਸਾਨੂੰ ਹੱਕ ਦਿੰਦਾ ਹੈ ਉਹਦੇ ਹਿਸਾਬ ਨਾਲ ਅਸੀਂ ਚਾਰਾ ਜੋਈ ਮਾਨਜੋਗ ਅਦਾਲਤ ਦੇ ਸਾਹਮਣੇ ਵੀ ਕਰਾਂਗੇ ਇਸ ਗੱਲ ਦੀ ਵੀ ਕਿ ਕੀ ਵਜ੍ਹਾ ਵੀ ਤੁਸੀਂ ਫੈਮਲੀ ਦੀ ਬਿਨਾ ਸਹਿਮਤੀ ਬਿਨਾ ਪ੍ਰੂਵ ਤੋਂ ਬਿਨਾ ਜੋ ਕੁਝ ਵੀ ਕੋਈ ਕਦੇ ਕੋਈ ਬੁੱਕ ਦਾ ਰੌਲਾ ਪੈ ਜਾਂਦਾ ਕਦੇ ਕਿਸੇ ਉਹਦਾ ਪੈਣੇ ਵੀ ਤੁਹਾਨੂੰ ਕਾਦੀ ਜਲਦੀ ਹੈ ਅਸੀਂ ਤੁਹਾਡੇ ਤੋਂ ਇੰਨਾ ਕ ਸਹਿਯੋਗ ਮੰਗਦੇ ਆ ਅਸੀਂ ਵੀ ਤੁਹਾਡੇ ਭੈਣ ਭਰਾ ਤੁਸੀਂ ਸਾਡੀ ਜਿਹੜੀ ਸਮੱਸਿਆ ਨੂੰ ਸਮਝਣ ਦੀ ਕੋਸ਼ਿਸ਼ ਕਰੋ ਅਸੀਂ ਟ੍ਰਾਇਲ ਦੇ ਵਿੱਚ ਦੋਸ਼ ਨੂੰ ਸਜ਼ਾ ਦੇਵਾਉਣੇ ਚਾਹੁੰਦੇ ਆ ਤਾਂ ਤੁਹਾਨੂੰ ਸਾਡੀ ਇਨਸਾਨੀਅਤ ਦੇ ਮੋਟੀਵੇਟਿਵ ਮਦਦ ਕਰਨੀ ਚਾਹੀਦੀ ਹੈ ਕੋਈ ਇਹਨਾਂ ਨਾਲ ਪਹਿਲਾਂ ਇਸ ਤੋਂ ਪਹਿਲਾਂ ਵੀ ਗੱਲਬਾਤ ਹੋਈ ਏ ਸੀ ਇਸ ਨੂੰ ਸ਼ਾਇਦ ਗੱਲਬਾਤ ਹੋਈ ਸੀ ਕਿ ਕੋਈ ਉਹਨਾਂ ਨੇ ਪਹਿਲਾਂ ਪੁੱਛਿਆ ਬੇਟਾ ਮੈਨੂੰ ਜਿੰਨੀ ਕਿ ਜਾਣਕਾਰੀ ਇਹਦੇ ਬਾਰੇ ਮਿਲੀ ਏ ਜਿੰਦਾ ਬਾਹਰਲੇ ਬੱਚਿਆਂ ਨੇ ਜਾਂ ਜਿਹੜੇ ਜਿਹਨੂੰ ਫਰੈਂਡ ਕਹਿੰਦੇ ਆ ਇਹ ਫਰੈਂਡ ਦੀ ਪਤਨੀ ਕਿਹਨੂੰ ਕਹਿ ਰਹੇ ਨੇ ਮੈਂ ਫਰੈਂਡ ਤਾਂ ਉਹਨਾਂ ਨੂੰ ਸਮਝਦਾ ਵੀ ਜੋ ਸਿੱਧੂ ਦੇ ਜਾਣ ਤੋਂ ਬਾਅਦ ਵੀ ਅੱਜ ਵੀ ਫੈਮਿਲੀ ਦੇ ਨਾਲ ਦੁੱਖ ਸੁੱਖ ਦੇ ਵਿੱਚ ਇਕੱਠੇ ਹੁੰਦੇ ਆ ਔਰ ਪਰਿਵਾਰ ਬੰਮੂ ਸਾਡੇ ਨਾਲ ਦੁੱਖ ਸੁੱਖ ਵੰਡਾਉਂਦੇ ਆ ਉਹ ਸਾਰੇ ਦੋਸਤ ਆ ਉਹਨਾਂ ਕੋਲ ਵੀ ਇਹਨੇ ਪਹੁੰਚ ਕੀਤੀ ਕਾਫੀ ਕੋਲ ਪਰੰਤੂ ਉਹਦਾਂ ਨੇ ਮਨਾਂ ਕਰਤਾ ਵੀ ਜਦ ਤੱਕ ਸਾਨੂੰ ਪਰਿਵਾਰ ਵੱਲੋਂ ਅਲਾਉ ਨਹੀਂ ਕੀਤਾ ਜਾਊਗਾ ਅਸੀਂ ਉਹਨਾਂ ਦੇ ਬਿਨਾ ਪੁੱਛੇ ਤਾਂ ਨਹੀਂ ਬੋਲਾਂਗੇ ਕਿਤੇ ਕਿ ਕਿਸੇ ਗੱਲ ਤੇ ਪਰੰਤੂ ਇਹ ਪਤਾ ਨਹੀਂ ਕਿਹੜੇ ਫਰੈਂਡ ਨੇ ਮੈਨੂੰ ਜਦ ਤੱਕ ਪਤਾ ਲੱਗਿਆ ਵੀ ਇਹਦਾਂ ਨੇ ਕੁਝ ਤਾਂ ਜਿਹੜੇ ਸਾਡੀ ਐਫਆਈਆਰ ਦੇ ਵਿੱਚ ਨਾਮ ਜਦ ਨੇ ਬੰਦੇ ወਦੋਸ਼ੀ ਨੇ ਜਿਨ੍ਹਾਂ ਨੇ ਇੰਟਰਵਿਊ ਕਰ ਲਿਆ ਤੋ ਸਾਡੇ ਹੱਕ ਚ ਜ ਸਾਡੇ ਸਹੀ ਤਰੀਕੇ ਨਾਲ ਜਿਹੜਾ ਐਡਾ ਵੱਡਾ ਕ੍ਰਾਈਮ ਇੰਨਾ ਵੱਡਾ ਮਰਡਰ ਹੋਇਆ ਉਹਦੇ ਬਾਰੇ ਕਿੱਥਾਂ ਬੋਲਣਗੇ ਉਹ ਤਾਂ ਆਪਣੇ ਆਪ ਨੂੰ ਪਾਕ ਪਵਿੱਤਰ ਹੀ ਕਹਿਣਗੇ ਨਾ ਤਾਂ ਕਰਕੇ ਸੀ ਤੁਸੀਂ ਅਦਾਲਤ ਦਾ ਫੈਸਲਾ ਠੀਕ ਦੇ ਮਾਨਜੋਗ ਜੱਜ ਸਾਹਿਬ ਹੈ ਜਿਹੜਾ ਉਹ ਬੜੀ ਕੋਪੜਸਾਲ ਤੋਂ ਬਾਅਦ ਕੋਈ ਫੈਸਲਾ ਦੇਣਗੇ ਉਸ ਤੋਂ ਬਾਅਦ ਜਿੱਦਾਂ ਦਾ ਅਦਾਲਤ ਦਾ ਫੈਸਲਾ ਹੁੰਦਾ ਤੁਸੀਂ ਕਰ ਲਿਓ ਅਸੀਂ ਕਦੋਂ ਕਹੇ ਕਹਿੰਦੇ ਵੀ ਨਾ ਕਰੋ ਪਰੰਤੂ ਇੱਕ ਟ੍ਰਾਇਲ ਨੂੰ ਪ੍ਰਭਾਵਤ ਕਰਨ ਦੀ ਕੋਸ਼ਿਸ਼ ਤਾਂ ਨਾ ਕਰੋ ਅਸੀਂ ਤਾਂ ਪਹਿਲਾਂ ਹੀ ਬਹੁਤ ਤੰਗ ਐ ਇਸ ਗੱਲ ਤੋਂ ਜਿਹਦੇ ਘਰੋਂ ਜਿਹੜਿਆ ਸਾਰਾ ਔਰ ਤੁਸੀਂ ਬਿਨਾ ਕਿਸੇ ਫਸੂਰ ਤੋਂ ਇੰਨਾ ਵੱਡਾ ਜਿਹੜਾ ਕ੍ਰਾਈਮ ਕਰਕੇ ਘਰੇ ਬੈਠੇ ਬੱਚੇ ਨੂੰ ਮਾਰ ਦਿੱਤਾ ਯਾਰ ਹੁਣ ਸਾਨੂੰ ਕੋਰਟ ਦੇ ਵਿੱਚ ਵੀ ਤੁਸੀਂ ੜਿੱਕੇ ਲਾ ਰਹੇ ਹੋ ਤਾਂ ਮੈਂ ਕਹਿੰਦਾ ਤੁਹਾਨੂੰ ਪ੍ਰਮਾਤਮਾ ਤੋਂ ਡਰਨਾ ਚਾਹੀਦਾ ਸਿੱਧੂ ਦੀ ਈਪੀ ਆ ਰਹੀ ਹੈ 11 ਜੂਨ ਨੂੰ ਕੀ ਹੈਗਾ ਖਾਸ ਤੇ ਕਿੰਨੇ ਗੀਤ ਨੇ ਸਰ ਕਿਵੇਂ ਹੈਗੇ ਈਪੀ ਬਟਾਸੀਂ ਪਹਿਲੇ ਕਾਫੀ ਚਿਰ ਦੇ ਵੈਸੇ ਐਲਾਨ ਕੀਤਾ ਹੋਇਆ ਵੀ 11 ਜੂਨ ਨੂੰ ਵੈਸੇ ਵੀ ਅਸੀਂ ਸਾਡੀ ਇੱਕ ਰੀਤ ਹੈ ਪਰਵਾਰ ਦੀ ਅਸੀਂ ਛੜਦੀ 15 ਮੈਂ ਇਹ ਨੂੰ ਛੱਡਦੇ ਹੁੰਦੇ ਆ ਜਿਵੇਂ 5 ਜਨਵਰੀ ਨੂੰ ਜਾਂ 11 ਤਿੰਨ ਡੇਟਾਂ ਹੀ ਸਾਡੀਆਂ ਪੱਕੀਆਂ ਹੁੰਦੀਆਂ ਨੇ ਪਰੰਤੂ ਇਹ ਇਹ ਈਪ ਦੇ ਤਿੰਨੇ ਗਾਣੇ ਨੇ ਬਹੁਤ ਸੋਹਣੇ ਗੀਤ ਹੈ ਔਰ ਇੱਕ ਵਾਰ ਇਸ ਵਾਰ ਥੋੜਾ ਜਿਆ ਤੁਹਾਨੂੰ ਇੱਕ ਬਦਲਵਾਂ ਰੂਪ ਵੀ ਸੁਗਰੀਪ ਦਾ ਮਿਲੂਗਾ ਤੇ ਇੱਕ ਮੈਂ ਤੁਹਾਨੂੰ ਜਿਹੜਾ ਦੋਸਤਾਂ ਦੇ ਬਾਰੇ ਦੱਸ ਦਿੰਦਾ ਉਹ ਦੋਸਤਾਂ ਦੇ ਬਾਰੇ ਕਿਸੇ ਸਮੇਂ ਦੇ ਵਿੱਚ ਮੈਂ ਇਸੇ ਗੀਤ ਨੂੰ ਰੀਲੀਜ਼ ਕਰ ਦੋ ਰੋਕੇ ਵੀ ਨਹੀਂ ਆਪਾਂ ਨਹੀਂ ਕਰਨਾ ਹਨ ਪਰੰਤੂ ਸ਼ੁਭਦੀਪ ਦੀ ਵਾਇ ਦੇ ਵਿੱਚ ਇਹ ਇੱਕ ਤਿਆਰ ਗਾਣਾ ਜਿਹੜਾ ਮੈਂ ਹੁਣ ਜਿੰਨੇ ਸ਼ੁਭਦੀਪ ਦੇ ਦੋਸਤ ਨੇ ਜਿਹੜੇ ਆਪਣੇ ਆਪ ਨੂੰ ਅਖੌਤੀ ਕਹਿਣਾ ਜਿਹੜੇ ਦੋਸਤ ਨੇ ਉਹਨਾਂ ਨੂੰ ਸੁਣ ਦੇਵਲੀ ਨਾ ਸ਼ੁਭਦੀਪ ਦੀ ਜਵਾਨੀ ਸੁਣੋਗੇ ਤੁਸੀਂ ਬਹੁਤ ਆਨੰਦ ਆਉਗਾ ਫੈਨਸ ਦੀ ਉਡੀਕ ਸੀ ਅੱਜ ਪੂਰੀ ਵੀ ਹੋ ਗਈ 11 ਤਰੀਕ ਨੂੰ EP ਆ ਰਹੀ ਹੈ ਕੀ ਕਹਿਣਾ ਚਾਹੋਗੇ ਫੈਨਸ ਨੂੰ ਫੈਨਸ ਨੂੰ ਤਾਂ ਮੈਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਉਹ ਤਾਂ ਚਟਾਨ ਵਾਂਗੂ ਆਪਦੇ ਭਰਾ ਦੇ ਨਾਲ ਖੜੇ ਨੇ ਉਹਦੇ ਜਾਣ ਤੋਂ ਬਾਅਦ ਵੀ ਖੜੇ ਨੇ ਤੇ ਹਮੇਸ਼ਾ ਖੜੇ ਵੀ ਰਹਿਣਗੇ ਮੇਰਾ ਉਤੇ ਪਟੁੱਟ ਯਕੀਨ ਹੈ ਇਸ ਗੱਲ ਦਾ ਤਾਂ ਉਹਨਾਂ ਦਾ ਕੈਨਡੀ ਲੋੜ ਹੀ ਨਹੀਂ ਪੈਂਦੀ ਉਹ ਤਾਂ ਆਲਵੇਜ਼ ਰੈਡੀ ਹੁੰਦੇ ਆ 11 ਜੂਨ ਦੇ ਸੈਲੀਬ੍ਰੇਸ਼ਨ ਦੀਆਂ ਮਤਲਬ ਜਨਮ ਦਿਨ ਮਨਾਉਂਦੇ ਪਰਿਵਾਰ ਹਰ ਵਾਰ ਆ ਤੇ ਕੀ ਹੈਗੀਆਂ ਸੈਲੀਬ੍ਰੇਸ਼ਨ ਦਾ ਕਾਦੀ ਹੈ ਇੱਕ ਵਿਚੜੀ ਆਤਮਾ ਜਿਹੜੀ ਜਿਗਰ ਦਾ ਟੋਟਾ ਉਹਨੂੰ ਯਾਦ ਕਰ ਲਈਦਾ ਪਰ ਇਹ ਮਨ ਦੇ ਨਾਲ ਬਸ ਇਸ ਤੋਂ ਜ਼ਿਆਦਾ ਕੁਝ ਨਹੀਂ ਹੈ ਕੁਝ ਉਛਵੀਲ ਵਗੈਰਾ ਜ ਜਿੱਦਾਂ ਵੀ ਕੋਈ ਪਰਮਾਤਮਾ ਕਿਸੇ ਦੇ ਮੂੰਹ ਚ ਕੋਈ ਅਨਾਜ ਦਾ ਭੋਰਾ ਪਾਵੇ ਕੋਈ ਖੁਰਦਾਂ ਦਾ ਉਤਰਾਲਾ ਕਰ ਲੈਨੇ ਪਰਮਾਤਮਾ ਉਹਨੂੰ ਆਪਣੇ ਚਰਨਾ ਤੇ ਬਾਸ ਸੁਰੱਖਿਅਤ ਉਹਨੂੰ ਯਾਦ ਕਰਨ ਦਾ ਤਰੀਕਾ ਹੀ ਹੈ